ਪਲਾਂਟਸ ਖਰੀਦਣ ਦੇ ਨਾਲ ਨਾਲ ਪੋਟ ਵੀ ਜ਼ਰੂਰ ਖਰੀਦੋ। ਦੇਖੋ ਕਿੰਨੇ ਵਧੀਆ ਡਿਜ਼ਾਈਨ ਹੈ ਜੀ, ਬਹੁਤ ਵਧੀਆ ਡਿਜ਼ਾਈਨ ਹੈਗੇ ਆ। ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਹੁਤ ਮਿਹਨਤ ਕਰਦੇ ਪਏ ਨੇ। ਯੰਗਸਟਰ ਹੈਗਾ ਜੀ, ਉਹਨੂੰ ਬਹੁਤ ਨੌਲੇਜ ਹੈਗੀ ਹੈ, ਜਿਵੇਂ ਤੁਹਾਨੂੰ ਦਿਖਾਇਆ ਹੀ ਸੀਗਾ। ਆਹ ਦੇਖ ਸਕਦੇ ਹੋ ਕਿੰਨੇ ਵਧੀਆ ਵੈਰਾਈਟੀ ਹੈਗੀ ਹੈ ਪੋਟਸ ਦੀ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਜੀ, ਇੱਥੇ ਬਹੁਤ ਵਧੀਆ ਆਰਟੀਫਿਸ਼ੀਅਲ ਪੋਟਸ ਹੈਗੇ ਆ। ਆਓ ਤੁਹਾਨੂੰ ਦਿਖਾਉਂਦੇ ਆ ਕਿਹੜੇ ਕਿਹੜੇ ਵੈਰਾਈਟੀ ਆਫ ਪੋਟਸ ਇੱਥੇ ਹੈਗੇ ਆ ਜੀ। ਜਿਵੇਂ ਤੁਸੀਂ ਦੇਖ ਸਕਦੇ ਹੋ, ਸੁਰਜੀਤ ਨਰਸਰੀ ਦੇ ਵਿੱਚ ਆਏ ਹੋਏ ਸੀਗੇ। ਇਹਨਾਂ ਕੋਲ ਪਲਾਂਟਸ ਤਾਂ ਹੈਗੇ ਹੀ ਆ, ਨਾਲ ਇਹਨਾਂ ਕੋਲ ਆਰਟੀਫਿਸ਼ੀਅਲ ਪੋਟਸ ਵੀ ਹੈਗੇ ਆ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਡਿਜ਼ਾਈਨ ਹੈਗੇ ਆ। ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਡਿਜ਼ਾਈਨ ਬਹੁਤ ਹੀ ਵਧੀਆ ਹੈ, ਗਮਲੇ ਵੀ ਹੈਗੇ ਆ। ਤੁਸੀਂ ਪੋਟ ਖਰੀਦੋ, ਪਲਾਂਟਸ ਖਰੀਦਣ ਦੇ ਨਾਲ ਨਾਲ ਪੋਟ ਵੀ ਜ਼ਰੂਰ ਖਰੀਦੋ। ਦੇਖੋ ਕਿੰਨੇ ਵਧੀਆ ਡਿਜ਼ਾਈਨ ਹੈ ਜੀ, ਬਹੁਤ ਵਧੀਆ ਡਿਜ਼ਾਈਨ ਹੈਗੇ ਆ। ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਹੁਤ ਮਿਹਨਤ ਕਰਦੇ ਪਏ ਨੇ। ਯੰਗਸਟਰ ਹੈਗਾ ਜੀ, ਉਹਨੂੰ ਬਹੁਤ ਨੌਲੇਜ ਹੈਗੀ ਹੈ, ਜਿਵੇਂ ਤੁਹਾਨੂੰ ਦਿਖਾਇਆ ਹੀ ਸੀਗਾ। ਆਹ ਦੇਖ ਸਕਦੇ ਹੋ ਕਿੰਨੇ ਵਧੀਆ ਵੈਰਾਈਟੀ ਹੈਗੀ ਹੈ ਪੋਟਸ ਦੀ। ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਡਿਜ਼ਾਈਨ ਵੀ ਬਹੁਤ ਅੱਛੇ ਹੈਗੇ ਆ। ਕਿੰਨੇ ਵਧੀਆ, ਦੇਖੋ ਕਿੰਨੇ ਵਧੀਆ ਹੈਗੇ ਆ ਜੀ ਗਮਲੇ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਗਮਲੇ ਹੈਗੇ ਆ। ਇੱਥੇ ਆ ਕੇ ਸ਼ਾਪਿੰਗ ਕਰੋ। ਸੁਰਜੀਤ ਨਰਸਰੀ ਹੈਗੀ ਜੀ, ਬਹੁਤ ਜ਼ਿਆਦਾ ਵੈਰਾਈਟੀ ਹੈਗੀ ਹੈ। ਜਿਵੇਂ ਤੁਹਾਨੂੰ ਦਿਖਾਇਆ, ਬਹੁਤ ਵਧੀਆ ਇੱਥੇ ਪਲਾਂਟਸ ਵੀ ਸੀਗੇ, ਪੋਟਸ ਵੀ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਵਧੀਆ ਪੋਟਸ ਹੈਗੇ ਆ। ਤੁਸੀਂ ਇੱਥੇ ਆ ਕੇ ਸ਼ਾਪਿੰਗ ਕਰ ਸਕਦੇ ਹੋ। ਦੇਖੋ ਬਹੁਤ ਹੀ ਵਧੀਆ ਡਿਜ਼ਾਈਨ ਨੇ, ਗਮਲੇ ਵੀ ਤੁਸੀਂ ਖਰੀਦ ਸਕਦੇ ਹੋ, ਪੋਟਸ ਹੈਗੇ ਨੇ, ਤੁਸੀਂ ਦੇਖ ਸਕਦੇ ਹੋ। ਸੁਰਜੀਤ ਨਰਸਰੀ ਹੈਗੀ ਜੀ, ਇੱਥੇ ਪਲਾਂਟਸ ਵੀ ਬਹੁਤ ਵਧੀਆ ਨੇ, ਤੁਸੀਂ ਖਬਰ 'ਚ ਦੇਖ ਹੀ ਲਿੱਤਾ ਹੈ। ਤੇ ਪੋਟਸ ਵੀ ਨੇ, ਪੌਦੇ ਵੀ ਖਰੀਦੋ ਤੇ ਗਮਲੇ ਦੇ ਵਿੱਚ ਪੌਦੇ ਵੀ ਉਗਾਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਨੰਬਰ ਵਗੈਰਾ ਸਾਰਾ ਦੇ ਦਿੱਤਾ ਹੈਗਾ, ਤੁਸੀਂ ਇੱਥੇ ਕੰਟੈਕਟ ਕਰ ਸਕਦੇ ਹੋ। Thank you.